ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਤੇ ਲਓ ਮਾਣੋ ਸਾਡੇ ਬਹੁਤ ਹੀ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਤੇ ਜਿਹੜਾ ਮੈਂ ਅੱਜ ਨੁਕਤਾ ਪਾਉਂਗੀ ਉਹ ਮੋਟਾਪੇ ਬਾਰੇ ਆ। ਇੱਕ ਭੈਣ ਕਹਿੰਦੀ ਜੀ ਮੈਂ ਜਿਹੜੀ ਤੁਲਸੀ ਮੰਜਰੀ ਹੈ ਨਾ, ਉਹ ਮੈਨੂੰ ਉਹਦੇ ਨਾਲ ਗੈਸ ਬਣਦੀ ਹੈ। ਦੇਖੋ ਤੁਹਾਡੇ ਆਪਣੇ ਸਰੀਰ ਨੇ ਹੈ ਨਾ, ਤੇ ਉਹ ਫਿਰ ਮੈਂ ਕਿਹਾ ਮੈਂ ਤਾਂ ਮੋਟਾਪੇ ਦੇ ਕਈ ਪਾਏ ਹੋਏ ਨੇ, ਪਰ ਉਹਦੇ ਨਾਲ ਬਹੁਤ ਛੇਤੀ ਬੰਦਾ ਪਤਲਾ ਹੁੰਦਾ। ਚਲੋ ਅੱਜ ਮੋਟਾਪੇ ਦਾ ਪਾਉਂਗੀ, ਇਸ ਤੋਂ ਬਾਅਦ ਗੀਤ ਤੋਂ ਬਾਅਦ। ਤੇ ਕਾਪੀ ਪੈਨਸਲ ਲੈ ਕੇ ਬਹਿ ਜਾਓ। ਪਹਿਲਾਂ ਵੀ ਉਹ ਪਾਇਆ, ਫਿਰ ਰਿਪੀਟ ਹੀ ਕਰ ਰਹੀ ਹਾਂ ਹੁਣ, ਹੈ ਨਾ। ਤੇ ਧਿਆਨ ਨਾਲ ਸੁਣਿਓ। ਤੇ ਕੱਲ੍ਹ ਮੈਂ ਉਹਨਾਂ ਨੂੰ ਕਹਿ ਤਾ ਸੀ, ਮੈਂ ਕਿਹਾ ਵੀ ਕੱਲ੍ਹ ਨੂੰ ਪਾ ਦੂੰਗੀ। ਤੇ ਸੁਣਿਓ ਤੁਸੀਂ। ਤੇ ਹੁਣ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ, ਤੇ ਇੱਕ ਘਰ ਵਾਲੀ ਹੈ ਤੇ ਉਹ ਘਰ ਵਾਲਾ ਨੌਕਰੀ ਗਿਆ ਹੋਇਆ, ਤੇ ਫਿਰ ਉਹ ਦੱਸਦੀ ਮੈਨੂੰ ਤਾਂ ਉਹ ਲਾਰੇ ਲੱਪੀ ਲਾ ਕੇ ਚਲਿਆ ਗਿਆ। ਤੇ ਦੇਖੋ ਉਹਦੀ ਉਡੀਕ ਕਰਦੀ ਹੈ ਤੇ ਇਹ ਗੀਤ ਰਾਹੀਂ ਕੀ ਕਹਿੰਦੀ ਹੈ। ਮਾਣੋ ਇਸ ਲੋਕ ਗੀਤ ਦਾ ਆਨੰਦ। ਤੇ ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਕਮੈਂਟ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਹੈ ਨਾ। ਲਓ ਮਾਣੋ ਇਸ ਗੀਤ ਦਾ ਆਨੰਦ। ਨੀ ਪੁੱਤ ਸਹੁਰੇ ਦਾ ਸਾਨੂੰ ਸੱਗੀ ਕਰਾ ਕੇ ਦੇ ਗਿਆ ਅੜੀਓ। ਨੀ ਪੁੱਤ ਸਹੁਰੇ ਦਾ, ਨੀ ਵੀਰਾ ਨਣਦੀ ਦਾ, ਨੀ ਦੇਵਰ ਭਾਬੀ ਦਾ, ਫੁੱਲਾਂ ਦੀ ਲਾ ਗਿਆ ਸਾਈ ਕਿ ਤੇਰੇ ਨਾਲ ਮੰਗੀ, ਕਿ ਤੇਰੇ ਨਾਲ ਵਿਆਹੀ, ਮੈਂ ਤੇਰੇ ਲੜ ਲਾਈ, ਤੇਰੇ ਲੜ ਲਾਈ ਵੇ, ਮੈਂ ਤੇਰੇ ਘਰ ਆਈ ਕਿ ਤੇਰੇ ਮਨ ਪਾਈ। ਸੁਣ ਲਾਲ ਵੇ ਕਦੋਂ ਘਰ ਆਵੇਂਗਾ ਢੋਲਾ। ਵੇ ਸੁਣ ਹੀਰਿਆ ਢੋਲਾ, ਉਡੀਕਾਂ ਤੇਰੀਆਂ ਅੜਿਆ। ਨੀ ਪੁੱਤ ਸਹੁਰੇ ਦਾ, ਨੀ ਸਾਨੂੰ ਕਾਂਟੇ ਕਰਾ ਕੇ ਦੇ ਗਿਆ ਅੜੀਏ। ਨੀ ਪੁੱਤ ਸਹੁਰੇ ਦਾ, ਨੀ ਵੀਰਾ ਨਣਦੀ ਦਾ, ਨੀ ਦੇਵਰ ਭਾਬੀ ਦਾ, ਵਾਲੀਆਂ ਦੀ ਲਾ ਗਿਆ ਸਾਈ। ਕਿ ਤੇਰੇ ਨਾਲ ਮੰਗੀ, ਕਿ ਤੇਰੇ ਨਾਲ ਵਿਆਹੀ, ਕਿ ਤੇਰੇ ਲੜ ਲਾਈ, ਤੇਰੇ ਲੜ ਲਾਈ ਵੇ। ਮੈਂ ਤੇਰੇ ਘਰ ਆਈ ਕਿ ਤੇਰੇ ਮਨ ਭਾਈ। ਸੁਣ ਲਾਲੀ ਵੇ, ਕਦੋਂ ਘਰ ਆਵੇਂਗਾ ਢੋਲਾ? ਵੇ ਸੁਣ ਹੀਰਿਆ ਢੋਲਾ, ਉਡੀਕਾਂ ਤੇਰੀਆਂ ਅੜੀਏ। ਨੀ ਪੁੱਤ ਸਹੁਰੇ ਦਾ, ਨੀ ਸਾਨੂੰ ਹਾਰ ਕਰਾ ਕੇ ਦੇ ਗਿਆ ਅੜੀਏ। ਨੀ ਪੁੱਤ ਸਹੁਰੇ ਦਾ, ਨੀ ਵੀਰਾ ਨਣਦੀ ਦਾ, ਨੀ ਦੇਵਰ ਭਾਬੀ ਦਾ, ਆਹ ਚੂੜੀਆਂ ਦੀ ਲਾ ਗਿਆ ਸਾਈ। ਕਿ ਤੇਰੇ ਨਾਲ ਮੰਗੀ, ਕਿ ਤੇਰੇ ਨਾਲ ਵਿਆਹੀ, ਕਿ ਤੇਰੇ ਲੜ ਲਾਈ, ਤੇਰੇ ਲੜ ਲਾਈ ਵੇ। ਮੈਂ ਤੇਰੇ ਘਰ ਆਈ ਕਿ ਤੇਰੇ ਮਨ ਭਾਈ। ਸੁਣ ਲਾਲ ਵੇ, ਕਦੋਂ ਘਰ ਆਵੇਂਗਾ ਢੋਲਾ? ਵੇ ਸੁਣ ਹੀਰਿਆ ਢੋਲਾ, ਉਡੀਕਾਂ ਤੇਰੀਆਂ ਅੜੀਏ।
ਲਓ ਜੀ, ਗੀਤ ਹੋਇਆ ਪੂਰਾ। ਕੁਛ ਇਹਦੇ ਜੇ ਨਵੇਂ ਟੱਪੇ ਹੋਰ ਨੇ, ਉਹ ਫੇਰ ਤੁਹਾਨੂੰ ਅਗਲੇ ਹਿੱਸੇ 'ਚ ਸੁਣਾਉਂਗੀ। ਅਤੇ ਜੇ ਤੁਹਾਨੂੰ ਹੋਰ ਵਧੀਆ ਆਉਂਦੇ ਹੋਏ, ਉਹ ਵੀ ਮੈਨੂੰ ਲਿਖ ਕੇ ਭੇਜਿਓ। ਅਤੇ ਉਹ ਫਿਰ ਗੀਤ ਲੰਬਾ ਹੁੰਦਾ ਸੀ, ਦੂਜੀ ਵਾਰ 'ਤੇ ਦੂਜੇ ਪਾਰਟ 'ਚ ਫਿਰ ਇਹਦਾ ਦੂਜਾ ਭਾਗ ਵੀ ਸੁਣਾਊਂ ਤੁਹਾਨੂੰ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ। ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਅਤੇ ਲਓ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਖੋਖੇਵਾਲ ਪਿੰਡ ਤੋਂ ਭੈਣ ਨੇ ਕੱਲ੍ਹ ਮੈਨੂੰ ਫੋਨ ਕਰਿਆ ਸੀ, ਉਹ ਕਹਿੰਦੇ ਸਾਡਿਆਂ ਜੀ ਗੋਡੇ ਵੀ ਠੀਕ ਨੇ, ਅੱਖਾਂ ਸੁਰਮਾ ਵੀ ਸਾਡੇ ਠੀਕ, ਅੱਖਾਂ ਵੀ ਠੀਕ ਨੇ, ਅਤੇ ਇੱਕ ਬਲੱਡ ਪ੍ਰੈਸ਼ਰ ਵੱਧਦਾ ਸੀਗਾ, ਉਹ ਵੀ ਸਾਡੇ ਅਸੀਂ ਤੁਹਾਡਾ ਨੁਕਤਾ ਦੇਖ ਕੇ ਕਰ ਲਿਆ, ਉਹ ਵੀ ਅਸੀਂ ਠੀਕ ਹਾਂ। ਅਤੇ ਪਰ ਮੋਟਾਪੇ ਦਾ ਮੈਨੂੰ ਦੁਬਾਰਾ ਤੁਸੀਂ ਦੂਸਰਾ ਨੁਕਤਾ ਪਾਓ। ਪਤਾ ਤਾਂ ਮੈਨੂੰ ਉਹੀ ਕਿਸੇ ਖਾਣ ਪੀਣ ਦਾ ਹੋਇਆ ਅਤੇ ਜਾਣੀ ਮੈਨੂੰ ਮੇਰੇ ਗੈਸ ਬਣਨ ਲੱਗ ਗਈ ਅਤੇ ਵੀ ਪਤਾ ਨਹੀਂ ਤਾਂ ਉਹੀ ਹੈਗਾ, ਅਤੇ ਮੈਂ ਖਾਈ ਤੇ ਜਾਂਦੀ ਹਾਂ। ਮੈਂ ਕਿਹਾ ਚੱਲ ਤੂੰ ਆਹ ਕਰ ਲੈ ਫਿਰ, ਹੈ ਨਾ। ਤੁਸੀਂ ਵੀ ਨੋਟ ਕਰ ਲਓ, ਪਰ ਉਹ ਤੁਲਸੀ ਮੰਜਰੀ ਵਾਲਾ ਵੀ ਬਹੁਤ ਵਧੀਆ, ਇਹ ਵੀ ਵਧੀਆ, ਹੈ ਨਾ। ਅਤੇ ਲਓ ਨੋਟ ਕਰੋ ਮੋਟਾਪਾ ਘਟਾਉਣ ਬਾਰੇ। ਅੱਧਾ ਕੱਪ ਪਾਣੀ ਲੈ ਲਓ, ਲੈ ਲਿਆ, ਲਿਖ ਲਓ। ਅੱਧਾ ਕੱਪ ਪਾਣੀ, ਚਾਰ ਚਮਚੇ ਗਊ ਮੂਤਰ, ਸਮਝ ਗਏ ਨਾ? ਗਊ ਦਾ ਪਿਸ਼ਾਬ, ਦੇਸੀ ਗਊ ਹੋਵੇ, ਗਊਸ਼ਾਲਾ ਜਾ ਕੇ ਲਿਆਓ, ਤਾਜ਼ੀ ਸੂਈ ਗਊ ਨਾ ਹੋਵੇ ਜਾਂ ਵੱਛੀ ਹੋਵੇ ਦੋ ਢਾਈ ਸਾਲ ਦੀ, ਹੈ ਨਾ। ਅਤੇ ਉਹ ਸਿੱਧਾ ਹੀ ਲੈ ਕੇ ਆਓ। ਉਹ ਤਾਂ ਦੂਜਾ ਵੀ ਲੋਕ ਲਈ ਜਾਂਦੇ ਨੇ, ਪਰ ਉਹ 'ਤੇ ਵਿਸ਼ਵਾਸ ਜ਼ਿਆਦਾ ਜਿਹੜਾ ਆਪਾਂ ਉਹਦੇ ਤਾਂ ਫਿਰ ਵੀ ਉਹਨਾਂ ਦਾ ਅਰਕ ਕੱਢਿਆ ਹੁੰਦਾ ਜਿਹੜਾ ਬੋਤਲਾਂ 'ਚ ਆਉਂਦਾ, ਹੈ ਨਾ। ਅਤੇ ਪਰ ਤੁਸੀਂ ਜੇ ਨਹੀਂ ਮਿਲਦਾ ਤਾਂ ਹਾਨੀ ਨੂੰ ਉਹੀ, ਪਰ ਇਹਨੇ ਜ਼ਿਆਦਾ ਫਾਇਦਾ ਕਰਨਾ ਹੈ ਨਾ। ਇਹਨੇ ਤੁਸੀਂ ਚਾਰ ਚਮਚੇ ਪਾਉਣੇ ਇੱਕ ਕੱਪ ਪਾਣੀ, ਅੱਧੇ ਕੱਪ ਪਾਣੀ 'ਚ ਚਾਰ ਚਮਚੇ, ਅੱਧਾ ਗਲਾਸ ਕਹਿ ਲਓ, ਅੱਧਾ ਕੱਪ ਕਹਿ ਲਓ, ਹੈ ਨਾ। ਅਤੇ ਇਹ ਅੱਧਾ ਵਿੱਚ ਨਿੰਬੂ ਨਿਚੋੜ ਦਿਓ, ਨਿਚੋੜਤਾ। ਇਹਨਾਂ ਨੂੰ ਫਿਰ ਤੁਸੀਂ ਗਰਮ ਕਰ ਲਓ, ਗਰਮ ਕਰ ਲਿਆ। ਫਿਰ ਦਸ ਗ੍ਰਾਮ ਸ਼ਹਿਦ ਛੋਟੀ ਮੱਖੀ ਦਾ, ਜੇ ਮਿਲ ਜੇ, ਛੋਟੀ ਮੱਖੀ ਦਾ ਹੀ ਸ਼ਹਿਦ ਮੰਨਿਆ ਜਾਂਦਾ ਉਹ। ਉਹ ਸ਼ਹਿਦ ਦੀ ਪਛਾਣ ਇਹ ਹੈ, ਉਹ ਜੰਮਦਾ ਨਹੀਂ ਉਹ ਸ਼ਹਿਦ, ਚਾਹੇ ਤੁਸੀਂ ਸੌ ਸਾਲ ਰੱਖੇ ਰਹੋ, ਗੰਗਾ ਜਲ ਦੇ ਪਾਣੀ ਵਾਂਗੂ ਜਿਵੇਂ ਉਹ ਖਰਾਬ ਨਹੀਂ ਹੁੰਦਾ ਨਾ, ਅਤੇ ਇਹ ਵੀ ਜੰਮਦਾ ਨਹੀਂ ਸ਼ਹਿਦ, ਉਹਦੀ ਪੱਕੀ ਪਛਾਣ ਆ। ਖੇਤਾਂ ਵਾਲੇ ਤਾਂ ਲਈ ਆਉਂਦੇ ਨੇ, ਅਤੇ ਇਹ ਬਹੁਤ ਕੰਮ ਦੀ ਚੀਜ਼ ਹੈ ਸ਼ਹਿਦ। ਇਹਨੂੰ ਸ਼ਹਿਦ ਨੂੰ ਕਦੇ ਵੀ ਗਰਮ ਨਹੀਂ ਕਰਨਾ, ਇਹ ਕੋਸੇ ਪਾਣੀ 'ਚ ਤਾਂ ਪਾ ਲਓਗੇ ਤੁਸੀਂ, ਅਤੇ ਪਰ ਇਹਨੂੰ ਚੁੱਲ੍ਹੇ 'ਤੇ ਨਹੀਂ ਚਾੜਨਾ, ਸਮਝ ਗਏ ਨਾ। ਅਤੇ ਉਹ ਸ਼ਹਿਦ ਫਿਰ ਜਦੋਂ ਤੁਸੀਂ ਉਹ ਪਾਣੀ ਗਰਮ ਕਰ ਲਿਆ, ਫਿਰ ਉਹਦੇ ਵਿੱਚ ਸ਼ਹਿਦ ਪਾ ਲੈਣਾ ਅਤੇ ਫਿਰ ਉਹ ਤੁਸੀਂ ਉਹਨੂੰ ਪੀ ਲਓ। ਦਸ ਗ੍ਰਾਮ ਸ਼ਹਿਦ ਪਾ ਕੇ ਇੱਕ ਮਹੀਨੇ ਵਿੱਚ ਥੋੜ੍ਹੀ ਚਰਬੀ ਗਲ ਜੂ। ਇੱਕ ਮਹੀਨਾ ਤਾਂ ਕਰਕੇ ਦੇਖੋ, ਹੈ ਨਾ। ਅਤੇ ਲਓ ਮਾਣੋ ਇਸ ਮੋਟਾਪੇ ਵਾਲੇ ਨੁਕਤੇ ਦਾ ਵੀ ਆਨੰਦ ਅਤੇ ਹੋ ਜਾਓ ਪਤਲੇ, ਵਧੀਆ ਸੋਹਣੇ ਲੱਗੋਗੇ। ਲਓ ਅਤੇ ਹੁਣ ਮੈਂ ਕੱਲ੍ਹ ਨੂੰ ਫਿਰ ਤੁਹਾਨੂੰ ਨਵੇਂ ਗੀਤ ਅਤੇ ਨਵੇਂ ਉਸ ਨੁਕਤੇ ਨਾਲ ਮਿਲੂੰਗੀ। ਅਤੇ ਹੁਣ ਸਾਨੂੰ ਦਿਓ ਛੁੱਟੀਆਂ, ਅਤੇ ਲਓ ਮਾਣੋ ਇਸ ਗੀਤ ਦਾ ਅਤੇ ਇਹਦਾ ਆਨੰਦ ਦੋਸਤੋ।